ਨੰਗੇ ਪੈਰਾਂ ਦਾ ਸਫ਼ਰ। ਇਹ ਕਹਾਣੀ ਲੇਖਕ ਦਲੀਪ ਕੌਰ ਟਿਵਾਣਾ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਪਿਛਾਂਹ ਮੁੜ ਕੇ ਦੇਖਾਂ ਤਾਂ ਸਭ ਤੋਂ ਪਹਿਲਾਂ ਉਹ ਅਮੀਰ ਘਰ ਯਾਦ ਆਉਂਦਾ ਜਿੱਥੇ ਇੱਕ ਗਰੀਬਣੀ ਜਿਹੀ ਔਰਤ ਰਹਿੰਦੀ ਸੀ, ਜਿਸ ਨੂੰ ਮੈਂ ਮਾਂ ਆਖਦੀ ਸੀ ਤੇ ਉਹ ਬਾਪੂ ਜੀ ਦੀ ਵੀ ਮਾਂ ਸੀ। ਅਮੀਰ ਘਰ ਵਿੱਚ ਗਰੀਬਣੀ ਜਿਹੀ ਔਰਤ ਕਿਸ ਤਰ੍ਹਾਂ ਆ ਗਈ, ਮੈਂ ਨਹੀਂ ਜਾਣਦੀ। ਸ਼ਾਇਦ ਇਸੇ ਲਈ ਕਿ ਬਾਬਾ ਜੀ ਦਾ ਉਹ ਪਹਿਲਾਂ ਵਿਆਹ ਨਹੀਂ ਸੀ। ਸ਼ਾਇਦ ਇਸੇ ਲਈ ਕਿ ਉਹਨਾਂ ਦਾ ਘਰ ਐਡਾ ਵੱਡਾ ਸੀ ਕਿ ਹੁਣ ਕਿਸੇ ਵੱਡੇ ਘਰ ਨਾਲ ਰਿਸ਼ਤਾ ਜੋੜਨਾ ਉਹਨਾਂ ਲਈ ਕੋਈ ਖਾਸ ਅਰਥ ਨਹੀਂ ਸੀ ਰੱਖਦਾ। ਸ਼ਾਇਦ ਉਹ ਜਾਣਦੇ ਸਨ ਕਿ ਵੱਡੀਆਂ ਔਰਤਾਂ ਬਣਨ ਦੀ ਸਮਰੱਥਾ ਬਹੁਤੀ ਵੱਡਿਆਂ ਘਰਾਂ ਦੀਆਂ ਕੁੜੀਆਂ ਵਿੱਚ ਨਹੀਂ ਹੁੰਦੀ। ਸ਼ਾਇਦ ਉਸ ਔਰਤ ਦਾ ਰੰਗ ਰੂਪ ਉਸ ਵੱਡੇ ਘਰ ਦੇ ਮੇਚ ਦਾ ਸੀ। ਇਸ ਲਈ ਪਿੰਡ ਦੇ ਇਸ ਸੱਤ ਚੁਬਾਰਿਆਂ ਵਾਲੇ ਅਮੀਰ ਘਰ ਵਿੱਚ, ਜਿੱਥੇ ਸੀਸੇ ਬਿੱਲੌਰ ਲੱਗੇ ਹੋਏ ਸਨ, ਜਿੱਥੇ ਸੋਨਾ ਤੱਕੜੀਆਂ ਨਾਲ ਤੋਲਿਆ ਜਾਂਦਾ ਸੀ, ਉਸ ਕੋਲ ਦੀਵਾ ਸਲਾਈ ਦੀ ਡੱਬੀ ਮੰਗਾਉਣ ਜੋਗੇ ਵੀ ਪੈਸੇ ਨਹੀਂ ਸੀ ਹੁੰਦੇ। ਕਿੰਨੇ-ਕਿੰਨੇ ਦਿਨ ਉਹ ਪੈਸੇ ਮੰਗਣ ਦਾ ਹੌਸਲਾ ਨਾ ਕਰ ਸਕਦੀ ਤੇ ਹਾਰੇ ਵਿੱਚ ਪਾਥੀਆਂ ਦੱਬ ਕੇ ਦੂਜੇ ਡੰਗ ਲਈ ਅੱਗ ਸਾਂਭਦੀ ਰਹਿੰਦੀ। ਜਦੋਂ ਤੇਰੀ ਵੱਡੀ ਭੂਆ ਜੀ ਦਾ ਵਿਆਹ ਸੀ ਤਾਂ ਮਲੌਦ ਆਲੇ ਰਾਜੇ ਨੇ ਰੋਟੀ ਕੀਤੀ ਸੀ ਸਾਰੀ ਬਰਾਤ ਨੂੰ। ਆਪਣੇ ਪਿੰਡ ਤੋਂ ਲੈ ਕੇ ਮਲੌਦ ਤਾਈਂ ਤਿੰਨਾਂ ਕੋਹਾਂ ਵਿੱਚ ਜਨ ਈ ਜਨ ਸੀ। ਰੱਥ, ਘੋੜੇ, ਹਾਥੀ ਤੇ ਮੋਟਰ ਕਾਰਾਂ। ਆਪਣੇ ਪਿੰਡਾਂ ਦਿਆਂ ਲੋਕਾਂ ਨੇ ਉਦੋਂ ਪਹਿਲੀ ਵਾਰ ਮੋਟਰ ਕਾਰਾਂ ਦੇਖੀਆਂ ਸੀ। ਉਹ ਮੈਨੂੰ ਇਉਂ ਦੱਸਦੀ ਜਿਵੇਂ ਕੋਈ ਬਾਤ ਪਾ ਰਹੀ ਹੋਵੇ ਤੇ ਮੰਗਤੇ ਨੂੰ ਖੈਰ ਪਾਉਂਦਿਆਂ ਉਹ ਤੈਅ 'ਤੇ ਆਲੇ-ਦੁਆਲੇ ਦੇਖਦੀ। ਖੈਰ ਪਾਉਂਦਿਆਂ ਉੱਚੀ-ਉੱਚੀ ਆਖਦੀ, "ਜਾ ਬਾਬਾ, ਗਾਹਾਂ ਜਾ, ਤੁਰ ਪੈਂਦੇ ਨੇ ਬਗਲੀਆਂ ਪਾ ਕੇ। ਬਈ ਕੋਈ ਕੰਮ ਕਰੋ ਜਾ ਕੇ, ਰੱਬ ਨੇ ਹੱਥ ਪੈਰ ਦਿੱਤੇ ਨੇ।" ਜਿਵੇਂ ਬਾਹਰ ਉਹ ਖੈਰ ਪਾਉਣ ਨਹੀਂ, ਸਾਧੂ ਨੂੰ ਸ਼ਿਸ਼ ਕੇਰਨ ਹੀ ਗਈ ਹੋਵੇ। ਛੋਟੀ ਧੀ ਉਸਨੂੰ ਇਉਂ ਝਿੜਕਦੀ ਜਿਵੇਂ ਉਹ ਕੋਈ ਲਾਗਣ ਥਾਦਣ ਹੋਵੇ ਤੇ ਮੁੰਡਾ ਉਸਦਾ ਇੱਕ ਵਾਰੀ ਇਸ ਗੱਲੋਂ ਤਲਖ਼ ਹੋ ਜਾਂਦਾ ਕਿ ਉਹ ਨੰਗੇ ਪੈਰੀਂ ਤੁਰੀ ਫਿਰਦੀ ਰਹਿੰਦੀ ਸੀ। ਚੰਗੇ ਕੱਪੜੇ ਸੰਦੂਖ ਵਿੱਚ ਰੱਖ ਛੱਡਦੀ ਸੀ ਤੇ ਪਾਟੇ-ਚਾਟੇ ਪਾਈ ਰੱਖਦੀ ਸੀ। ਉਹਨਾਂ ਸਾਹਮਣੇ ਉਹ ਚੁੱਪ ਰਹਿੰਦੀ, ਪਰ ਮੈਨੂੰ ਨਿੱਕੀ ਜਿਹੀ ਨੂੰ ਉਂਗਲੀ ਲਾਈ ਕੋਠੇ 'ਤੇ ਜਾ ਕੇ ਆਖਦੀ, "ਲੈ ਹੈ ਕਮਲੇ, ਘਰੀਂ ਜੁੱਤੀ ਪਾਈ ਰੱਖੂੰਗੀ ਤਾਂ ਟੁੱਟ ਨਹੀਂ ਜਾਊਗੀ? ਨਾਲੇ ਚੰਗੇ ਲੀੜੇ ਤਾਂ ਆਉਣ ਜਾਣ ਨੂੰ ਰੱਖੀਦੇ ਨੇ।"
ਇਹ ਤਾਂ ਮੇਰੀ ਛੋਟੀ ਭੈਣ ਐ, ਬਾਪੂ ਜੀ ਮਖੌਲ ਨਾਲ ਮੈਨੂੰ ਆਖਦੇ, ਸ਼ਾਇਦ ਇਸ ਲਈ ਕਿ ਦਾਦੀ ਮਾਂ ਨੇ ਨਿੱਕੀ ਜਿਹੀ ਨੂੰ ਮੈਨੂੰ ਆਪਣਾ ਦੁੱਧ ਚੁੰਘਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਹੈਰਾਨੀ ਦੀ ਗੱਲ ਇਹ ਸੀ ਕਿ ਮੇਰੇ ਲਈ ਦਾਦੀ ਮਾਂ 'ਤੇ ਦੁੱਧ ਉਤਰ ਆਇਆ ਸੀ। ਮੇਰੀ ਉਮਰ ਉਦੋਂ ਇਹਨਾਂ ਗੱਲਾਂ ਉੱਤੇ ਵਿਚਾਰ ਕਰਨ ਜੋਗੀ ਨਹੀਂ ਸੀ ਕਿ ਬੀਬੀ ਦੀ ਥਾਂ ਦਾਦੀ ਮਾਂ ਨੇ ਕਿਉਂ ਦੁੱਧ ਚੁੰਘਾਇਆ। ਕੁ ਜਿੰਨੀ ਮੈਂ ਜਦੋਂ ਕਿਸੇ ਗੱਲੋਂ ਮਾਂ ਦੀ ਹਮਾਇਤ ਵਿੱਚ ਖੜੋ ਜਾਂਦੀ ਤਾਂ ਬਾਬਾ ਜੀ ਨੂੰ ਗੁੱਸੇ ਵਿੱਚ ਵੀ ਹਾਸਾ ਆ ਜਾਂਦਾ। ਆਪਣੇ ਬਾਬਾ ਜੀ ਨੂੰ ਆਖ ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਗੰਗਾ ਨਹਾ ਲਿਆਵੇ। ਦਿਨ ਜਦੋਂ ਮੈਨੂੰ ਆਖਿਆ ਤਾਂ ਮੈਂ ਕਿਹਾ, ਮਾਂ ਤੂੰ ਹੀ ਆਖ ਦੇ। ਉਸ ਦਿਨ ਉਸਨੇ ਬਾਬਾ ਜੀ ਨੂੰ ਆਪ ਆਖਣ ਦਾ ਹੌਸਲਾ ਕਰ ਲਿਆ। ਬੋਲੀ, ਗੁਲਾਬ ਕੌਰ ਦੇ ਬਾਪੂ ਜੀ, ਤੇਰੀ ਪੋਤੀ ਆਖਦੀ ਆ, ਸਾਨੂੰ ਗੰਗਾ ਹੀ ਨਵਾ ਲਿਆ। ਚੁਗਾਠ ਪਾਉਂਦੇ ਬਾਬਾ ਜੀ ਜਦੋਂ ਮੁੜ ਕੇ ਉਸ ਵੱਲ ਝਾਕੇ ਤਾਂ ਉਹ ਜਿਵੇਂ ਪਥਲਾ ਗਈ, ਬੋਲੀ ਨਹੀਂ। ਆਹੋ ਚੰਗਾ, ਤੇਰੀ ਮਰਜ਼ੀ ਆ, ਚੱਲੇ ਚੱਲਾਂਗੇ। ਜਦੋਂ ਬਾਬਾ ਜੀ ਨੇ ਆਖ ਦਿੱਤਾ ਤਾਂ ਉਹ ਸਾਰਾ ਦੁਪਹਿਰਾ ਕੋਠੀ ਵਿੱਚ ਕੁੱਜਿਆਂ ਵਿੱਚ ਪਾ ਕੇ ਰੱਖੇ ਸੰਦੂਖ 'ਚ ਲੀਰਾਂ 'ਚ ਬੰਨ੍ਹ ਕੇ ਲੁਕੋ ਲੁਕੋ ਰੱਖੇ ਪੈਸੇ ਲੱਭਦੀ ਰਹੀ, ਜਿਹੜੀ ਸੋਚਦੀ ਸੀ ਕਿ ਗੰਗਾ 'ਤੇ ਜਾ ਕੇ ਪੁੰਨ ਦਾਨ ਕਰਕੇ ਆਊਂਗੀ। ਨਹੀਂ ਲੱਭਦੇ ਤਾਂ ਰਹਿਣ ਦੇ ਮਾਂ, ਬਾਬਾ ਜੀ ਦੀ ਜੇਬ 'ਚ ਬਥੇਰੇ ਪੈਸੇ ਨੇ। ਜਦੋਂ ਕੁੜਤਾ ਲਾਹ ਕੇ ਕੀਲੇ 'ਤੇ ਟੰਗਣ ਲੱਗੇ, ਮੈਂ ਕੱਢ ਕੇ ਲਿਆ ਦੂੰ। ਰਾਮ ਰਾਮ ਆਖਦੀ ਨੇ ਉਸਨੇ ਕੰਨਾਂ ਨੂੰ ਹੱਥ ਲਾਏ ਤੇ ਬੋਲੀ, ਚੋਰੀ ਨਹੀਂ ਕਰੀਦੀ ਕਦੇ, ਨਹੀਂ ਤਾਂ ਅਗਲੇ ਜਨਮ ਰੱਬ ਤੇਲ ਦੇ ਤਪਦੇ ਕੜਾਹੇ 'ਚ ਡੋਬਦੇ ਅੰਗਿਆਰਿਆਂ ਤੋਂ ਦੀ ਤੋਰਦਾ, ਦਰੱਖਤ ਨਾਲ ਪੁੱਠੇ ਟੰਗ ਦਿੰਦਾ, ਜਮਦੂਤ ਕੋਰੜੇ ਮਾਰਦੇ ਆ, ਜੂਨ ਮਿਲਦੀਆਂ। ਤੇ ਮੈਂ ਭੈਭੀਤ ਹੋ ਕੇ ਇਹ ਸਭ ਸੁਣਦੀ ਰਹੀ। ਇੱਕ ਵਾਰੀ ਨਾਭੇ ਜਾਣ ਲੱਗੇ ਬਾਬਾ ਜੀ ਉਸਨੂੰ ਗਿਣ ਕੇ 100 ਰੁਪਈਏ ਫੜਾ ਗਏ ਕਿ ਮੇਰੇ ਪਿੱਛਿਓਂ ਪਟਿਆਲਿਓਂ ਵੱਡੀ ਬੀਬੀ ਤੇ ਪ੍ਰਾਹੁਣਾ ਨਾ ਆ ਜਾਣ। ਲੀਰ 'ਚ ਬੰਨ੍ਹੀ ਕਦੇ ਉਹਨਾਂ ਕੱਪੜਿਆਂ ਨੂੰ ਉਹ ਕੋਠੀ 'ਚ ਰੱਖ ਦੇਵੇ, ਕਦੇ ਸੰਦੂਖ ਵਿੱਚ ਤੇ ਕਦੀ ਤੂੜੀ ਹੇਠ ਲੁਕੋ ਕੇ ਆਵੇ। ਸਾਰਾ ਦਿਨ ਉਸਨੂੰ ਪਤਾ ਹੀ ਨਾ ਲੱਗੇ ਕਿ ਇੰਨੇ ਸਾਰੇ ਰੁਪਏ ਉਹ ਕਿੱਥੇ ਰੱਖੇ। ਰਾਤ ਨੂੰ ਉਸਨੇ ਸਰ੍ਹਾਣੇ ਰੱਖ ਲਏ। ਸਾਰੀ ਰਾਤ ਨੀਂਦ ਨਾ ਆਏ। ਸਵੇਰੇ ਮੈਨੂੰ ਆਖਣ ਲੱਗੀ, ਤਾਂ ਹੀ ਤਾਂ ਸਾਧੂ ਮਹਾਤਮਾ ਆਖਦੇ ਨੇ ਬਈ ਬਹੁਤੀ ਮਾਇਆ ਤਾਂ ਸੰਤਾਪ ਦਾ ਘਰ ਹੈ। ਹੁਣ ਮੈਂ ਕੰਮ ਧੰਦਾ ਵੀ ਕਰਨਾ, ਕਿੱਥੇ ਰੱਖਾਂ ਰੁਪਏ? ਡਰ ਲੱਗਦਾ ਕਿਧਰੇ ਖੋਹ ਨਾ ਜਾਣ। ਮੇਰੇ ਤਾਂ ਮਾਪੇ ਭਰਨ ਜੋਗੇ ਵੀ ਨਹੀਂ। ਮੈਂ ਕਿਹਾ, ਆਪਾਂ ਹੱਟੀਓਂ ਚੀਜ਼ ਲਿਆਉਂਦੇ ਹਾਂ, ਸੀਖਾਂ ਦੀਆਂ ਡੱਬੀਆਂ ਦੀ ਬੋਰੀ, ਚਾਹ ਦੀ ਬੋਰੀ, ਲੂਣ ਬਸਾਰ ਦੀ ਇੱਕ ਇੱਕ ਬੋਰੀ, ਕੱਪੜੇ, ਰੰਗਾਂ ਦੇ ਪੀਪੇ ਤੇ ਇੱਕ ਬੋਰੀ ਖੰਡ ਖੇਲਣਿਆਂ ਦੀ, ਅਖਰੋਟਾਂ ਦੀ, ਬਦਾਮਾਂ ਦੀ।
ਜਿੰਨੀਆਂ ਕੁ ਹੱਟੀ ਤੋਂ ਆਉਣ ਵਾਲੀਆਂ ਚੀਜ਼ਾਂ ਦਾ ਮੈਨੂੰ ਪਤਾ ਸੀ, ਮੈਂ ਗਿਣਾ ਦਿੱਤੀਆਂ। ਉਹ ਹੈਰਾਨ ਹੋਈ ਮੇਰੀ ਵੱਲ ਝਾਕਦੀ ਰਹੀ ਤੇ ਫਿਰ ਬੋਲੀ, ਮੈਂ ਮਰ ਜਾਂ, ਕਿੱਡਾ ਦਿਲ ਆ ਤੇਰਾ। ਆਹੋ, ਖੋਮ ਕਿਹੜੇ ਦੀਆਂ। ਪਰ ਨਾ ਮੇਰੀ ਧੀ, ਸਭ ਗੱਲਾਂ ਰਾਹ ਰਾਹ ਦੀਆਂ ਹੀ ਚੰਗੀਆਂ ਹੁੰਦੀਆਂ ਨੇ, ਨਾਲੇ ਬੰਦੇ ਨੂੰ ਧਰਮਰਾਜ ਕੋਲ ਪਾਈ ਪਾਈ ਦਾ ਹਿਸਾਬ ਦੇਣਾ ਪੈਂਦਾ। ਪਿਛਲੇ ਕਰਮ ਇੱਥੇ ਭੋਗਦੇ ਆਂ ਤੇ ਹੁਣ ਗਾਹਾਂ ਭੋਗਾਂਗੇ। ਉਸ ਡਾਢੇ ਤੋਂ ਸੱਤ ਵੇਲੇ ਡਰੀਏ, ਨਿਉ ਕੇ ਰਹੀਏ। ਧਰਤੀ ਅਸਮਾਨ ਸਭ ਸਬਰ ਸੰਤੋਖ ਦੇ ਬੰਨੇ ਖੜ੍ਹੇ ਨੇ, ਨਹੀਂ ਤਾਂ ਇਹ ਨਾ ਆਪਣਾ ਆਪਣਾ ਰਾਹ ਛੱਡ ਤੁਰਨ। ਪਰਲੋ ਨਾ ਆ ਜੇ ਜੱਗ ਤੇ। ਤੇ ਹੋਰ ਪਤਾ ਨਹੀਂ ਕੀ ਕੁਝ ਆਖਦੀ ਰਹੀ। ਤੇ ਇਉਂ ਉਹ ਅਮੀਰ ਘਰ ਵਿੱਚ ਰਹਿੰਦੀ ਬਹੁਤ ਗਰੀਬ ਔਰਤ ਦਾ ਬਹੁਤ ਕੁਝ ਮੈਨੂੰ ਯਾਦ ਹੈ। ਯਾਦ ਹੀ ਨਹੀਂ, ਉਸ ਦਾ ਬਹੁਤ ਕੁਝ ਮੇਰੇ ਅੰਦਰ ਜਿਉਂਦਾ ਹੈ, ਜਿਹੜਾ ਸ਼ਾਇਦ ਉਹ ਆਪਣੇ ਦੁੱਧ ਨਾਲ ਮੈਨੂੰ ਦੇ ਗਈ। ਨੰਗੇ ਪੈਰੀਂ ਫਿਰਨਾ ਮੈਨੂੰ ਬੇਹੱਦ ਪਸੰਦ ਹੈ। ਜੁੱਤੀ ਨੂੰ ਟੁੱਟਣ ਤੋਂ ਬਚਾਈ ਰੱਖਣਾ ਭਾਵੇਂ ਇਸ ਦਾ ਕਾਰਨ ਨਹੀਂ। ਕਈ ਤਰ੍ਹਾਂ ਦੇ ਭੋਜਨ ਪਦਾਰਥਾਂ 'ਚ ਚਟਨੀ ਨਾਲ ਰੋਟੀ ਖਾ ਲੈਣ ਵਿੱਚ ਮੈਨੂੰ ਕੋਈ ਫਰਕ ਨਹੀਂ ਲੱਗਦਾ। ਪਾਪੀਆਂ ਦਾ ਤੱਤੇ ਤੇਲ ਦੇ ਕੜਾਹੇ ਵਿੱਚ ਤਲਿਆ ਜਾਣਾ, ਅੰਗਿਆਰਿਆਂ ਉੱਤੇ ਤੁਰਨਾ, ਪੁੱਠੇ ਲਟਕੇ ਹੋਣਾ ਤੇ ਕੋੜੇ ਪੈਂਦੇ ਮੈਨੂੰ ਅੱਜ ਵੀ ਯਾਦ ਹਨ। ਜਾਣਦਿਆਂ ਹੋਇਆਂ ਵੀ ਕਿ ਪੈਸਾ ਕੰਮ ਦੀ ਚੀਜ਼ ਹੈ, ਪੈਸੇ ਲਈ ਕੋਈ ਮੋਹ ਨਹੀਂ ਉਪਜਦਾ, ਤੇ ਅੱਜ ਵੀ ਜਦੋਂ ਕਦੇ ਸਾਡੇ ਸ਼੍ਰੀਮਾਨ ਜੀ ਮਾੜਾ ਜਿਹਾ ਵੀ ਆਕੜ ਦੇ ਕੇ ਬੋਲਦੇ ਨੇ ਤਾਂ ਮੈਂ ਡਰ ਜਾਂਦੀ ਹਾਂ, ਭਾਵੇਂ ਜਾਣਦੀ ਹਾਂ ਡਰਨ ਵਾਲੀ ਕੋਈ ਗੱਲ ਨਹੀਂ। ਇਹ ਸ਼ਾਇਦ ਉਸ ਅਮੀਰ ਘਰ ਵਿੱਚ ਰਹਿਣ ਵਾਲੀ ਗਰੀਬ ਔਰਤ ਦਾ ਮੇਰੇ ਸਿਰ ਰਿਣ ਹੈ। ਉਸ ਘਰ ਦੀ ਧੀ ਹੋਣ ਕਰਕੇ ਜਿਹੜਾ ਮੈਂ ਚੁਕਾ ਰਹੀ ਹਾਂ, ਤੇ ਮੈਨੂੰ ਲੱਗਦਾ ਹੈ ਉਹ ਅਮੀਰ ਘਰ ਦੇ ਹਰ ਬੰਦੇ ਨੇ ਉਸ ਗਰੀਬ ਔਰਤ ਦਾ ਕੁਝ ਨਾ ਕੁਝ ਦੇਣਾ ਹੈ। ਪਿੰਡ ਆਉਣਾ ਇੱਕ ਵਿਸ਼ੇਸ਼ ਘਟਨਾ ਹੁੰਦੀ ਸੀ। ਨਿੱਕੇ ਜਿਹੇ ਇਸ ਰੱਥੋ ਨਾਂ ਦੇ ਪਿੰਡ ਤੱਕ ਨਾ ਕੋਈ ਸੜਕ ਪਹੁੰਚਦੀ ਸੀ, ਨਾ ਕੋਲੋਂ ਲੰਘਦੀ ਨਹਿਰ ਦਾ ਪਾਣੀ, ਨਾ ਇੱਥੇ ਕੋਈ ਸਕੂਲ ਸੀ, ਨਾ ਪੰਚਾਇਤ ਘਰ। ਸਰਾਧੀ ਖੱਤਰਾਣੀ ਦੀ ਤੇ ਲੇਖੂ ਬਾਣੀਏ ਦੀ ਬਸ ਦੋ ਹੱਟੀਆਂ ਸਨ, ਜਿੱਥੋਂ ਲੂਣ ਮਿਰਚ, ਰੰਗ ਤੇ ਪਤਾਸੇ ਆਦਿ ਮਿਲ ਜਾਂਦੇ ਸਨ। ਅਗਿਆਨ ਦਾਸ ਦਾ ਡੇਰਾ, ਸ਼ਹੀਦਾਂ ਦੀ ਮੱਟੀ ਤੇ ਹਲਟੀ ਵਾਲਾ ਗੁਰਦੁਆਰਾ ਇਸ ਪਿੰਡ ਦੀਆਂ ਦੁਖਦੇ ਸੁੱਖਦੇ ਜਾਣ ਵਾਲੀਆਂ ਥਾਵਾਂ ਸਨ। ਬਾਬੇ ਸੰਤੇ ਨਾਈ ਦੀਆਂ ਪੁੜੀਆਂ, ਕਪੂਰੀ ਛੁਰੀ ਦਾ ਹਥੌਲਾ, ਜਵਾਕਾਂ ਦੇ ਖੰਘ ਤਾਪ ਤੇ ਦੁਖਦੀਆਂ ਅੱਖਾਂ ਦੇ ਇਲਾਜ ਸਨ। ਨਾ ਪਿੰਡ ਵਿੱਚ ਅਜੇ ਤੱਕ ਕੋਈ ਖੂਨ ਹੋਇਆ ਸੀ, ਨਾ ਇੱਥੇ ਕਦੇ ਥਾਣਾ ਉਤਰਿਆ ਸੀ। ਹਰਿਦੁਆਰ ਫੁੱਲ ਪਾਉਣੇ, ਪੋਹੇ ਨਹਾਉਣੇ ਤੇ ਨੈਣਾ ਦੇਵੀ ਦੀ ਸੁੱਖ ਦੇਣ ਲੋਕੀ ਬਿਸ਼ਨੇ ਪੁਰੋਹਿਤ ਦੀ ਸਲਾਹ ਲੈ ਕੇ ਪੀਪੀਆਂ ਵਿੱਚ ਪੰਜੀਰੀ ਪਾ, ਲੱਕ ਨਾਲ ਰੁਪਈਏ ਬੰਨ੍ਹ ਸੰਗ ਬਣਾ ਕੇ ਜਾਂਦੇ ਤੇ ਉੱਥੋਂ ਮੁੜਦੇ ਗਾਨੀਆਂ, ਗੰਗਾ ਜਲ ਤੇ ਖਿੱਲਾਂ ਲੈ ਕੇ ਆਉਂਦੇ। ਅਜਿਹੇ ਪਿੰਡ ਜਦੋਂ ਕਾਰ ਵਿੱਚ ਬੈਠ ਕੇ ਗਲ ਵਿੱਚ ਪਿਸਤੌਲ ਪਾਈ ਅੱਗੇ ਦੋ ਬੰਦੂਕ ਵਾਲੇ ਸਿਪਾਹੀਆਂ ਨਾਲ ਫੁੱਫੜ ਜੀ ਭੂਆ ਜੀ ਨੂੰ ਪੇਕੇ ਮਿਲਾਉਣ ਲਿਆਉਂਦੇ ਤਾਂ ਲੋਕੀ ਇੱਕ ਦੂਜੇ ਨੂੰ ਜਾ ਜਾ ਦੱਸਦੇ, ਬੀਬੀ ਗੁਲਾਬ ਕੌਰ ਆਈ ਆ, ਨਾਲ ਪ੍ਰਾਹੁਣਾ ਆਇਆ, ਮੋਟਰ 'ਚ ਆਏ ਨੇ, ਨੀ ਮੈਂ ਮਰ ਜਾਂ, ਜਾਣੀ ਕੋਈ ਰਾਣੀ ਆ। ਆਹੋ ਜੇ ਤਾਂ ਕੱਪੜੇ ਨੀ ਕਦੇ ਜਿਹੋ ਜਿਹੇ ਉਸਨੇ ਪਾਏ ਹੋਏ ਨੇ, ਟੂਮਾਂ ਦਾ ਈ ਅੰਤ ਨੀ। ਲੈ ਪ੍ਰਾਹੁਣਾ ਸੁਪਰਡੈਂਟ ਆ ਪਟਿਆਲੇ, ਰਾਜੇ ਦੇ ਭਾਈਚਾਰੇ 'ਚੋਂ ਆ। ਅਖੇ ਦਰਬਾਰ 'ਚ ਇਹ ਰਾਜੇ ਦੀ ਪੈਰੀਂ ਹੱਥ ਲਾਉਂਦੇ ਆ। ਉਹਦਾ ਅਹਿਲਕਾਰ ਹੋਣ ਕਰਕੇ ਅੱਗੋਂ ਪਿੱਛੋਂ ਉਹ ਇਹਦੇ ਪੈਰੀਂ ਹੱਥ ਲਾਉਂਦੇ। ਭਾਈਚਾਰੇ 'ਚ ਚਾਚਾ ਲੱਗਦਾ ਹੋਣ ਕਰਕੇ ਲੋਕ ਗੱਲਾਂ ਕਰਦੇ। ਉਦੋਂ ਘਰ ਵਿੱਚ ਲੋਕਾਂ ਦਾ ਜਿਵੇਂ ਮੇਲਾ ਲੱਗ ਜਾਂਦਾ। ਕੁੜੀਆਂ ਚਿੜੀਆਂ ਨੂੰ ਕਪੂਰੀ ਝਿਊਰੀ ਬਥੇਰਾ ਆਖਦਾ, ਜਾਓ ਕੁੜੇ ਗਰਮੀ ਨਾ ਕਰੋ ਕੁੜੀ ਨੂੰ, ਪਰ ਕੌਣ ਸੁਣਦਾ, ਮੰਤਰਵਾਦ ਦੀ ਰਹਿੰਦੀਆਂ। ਸਿਆਮੋ ਫੱਟ ਚਾਹ ਧਰ ਦਿੰਦੀ, ਭੈਣੇ ਸ਼ਹਿਰੀਏ ਨੇ, ਪਹਿਲਾਂ ਚਾਹ ਪੀਣਗੇ। ਉਧਰ ਚੁਬਾਰਿਆਂ ਕੰਨੀ ਕੋਈ ਪਾਣੀ ਛਿੜਕ ਰਿਹਾ ਹੁੰਦਾ, ਕੋਈ ਮੰਜੇ ਵਿਛਾ ਰਿਹਾ ਹੁੰਦਾ, ਕੋਈ ਪੱਖਾ ਝੱਲ ਰਿਹਾ ਹੁੰਦਾ, ਕੋਈ ਮਲੋਦ ਸੋਡਾ ਬਰਫ਼ ਲੈਣ ਨੱਠ ਗਿਆ ਹੁੰਦਾ, ਕੋਈ ਮੁਰਗੇ ਕੱਟਣ ਜਾ ਲੱਗਦਾ ਤੇ ਪਿੰਡ ਦੇ ਦਾਨੇ ਸਿਆਣੇ ਬੰਦੇ ਆ ਕੇ ਸਰਦਾਰ ਨੂੰ ਫਤਿਹ ਬੁਲਾਉਂਦੇ, ਪੈਂਦ ਕੰਨੀ ਢਾਹੇ ਮੰਜੇ 'ਤੇ ਬਹਿ ਜਾਂਦੇ। ਬਾਹਰ ਗੂਫਰ ਛਿੜਕ ਛਿੜਕ ਨਿਆਣਿਆਂ ਨੂੰ ਕਾਰ ਨੂੰ ਹੱਥ ਲਾਉਣੋਂ ਰੋਕਦਾ ਤੇ ਆਖਦਾ, ਸਾਡੀ ਮੋਟਰ ਐ, ਕੱਲ੍ਹ ਨੂੰ ਜਦੋਂ ਇਹ ਜਾਣਗੇ ਮੈਂ ਨਹਿਰ ਦੀ ਪਟੜੀ ਤਾਣੀ ਵਿੱਚ ਬੈਠ ਕੇ ਜਾਊਂਗਾ। ਕਾਰ ਵਿੱਚੋਂ ਵੱਡੀ ਸਾਰੀ ਇੱਕ ਫਲਾਂ ਦੀ ਤੇ ਇੱਕ ਮਠਿਆਈ ਦੀ ਟੋਕਰੀ ਸਿਪਾਹੀ ਅੰਦਰ ਲੈ ਆਉਂਦੇ। ਸਭ ਤੋਂ ਪਹਿਲਾਂ ਚਾਹ ਦੇ ਨਾਲ ਦੁੱਧ ਦਾ ਜੱਗ ਤੇ ਕੱਚ ਦੇ ਗਲਾਸ ਉੱਪਰ ਭੇਜੇ ਜਾਂਦੇ, ਨਾਲ ਮਠਿਆਈ ਵੀ। ਸੱਤਿਆਮਾਨ ਸਰਦਾਰ ਆਪ ਭੋਰਾ ਮੂੰਹ ਨੂੰ ਲਾਉਣ ਤੋਂ ਪਹਿਲਾਂ ਸਭ ਨੂੰ ਭੋਰਾ-ਭੋਰਾ ਲੈਣ ਨੂੰ ਆਖਦਾ। ਨਿੱਕਾ ਛਿੰਬਾ ਸਭ ਨੂੰ ਦੁੱਧ ਪਾ ਪਾ ਫੜਾਉਂਦਾ। ਨਾ ਭਾਈ, ਪਾਪ ਨਾ ਚੜ੍ਹਾਓ, ਧੀ ਦੇ ਘਰ ਦਾ ਕੁਛ ਨਹੀਂ ਖਾਣਾ, ਵਿੱਚੋਂ ਕੋਈ ਸਿਆਣਾ ਆਖਦਾ। ਲੈ ਸਣੇ ਵਿਆਜ ਦਊਂਗਾ ਆਪੇ ਤਾਇਆ, ਕੋਈ ਘਬਰੀਟ ਆਖ ਕੇ ਧੀ ਦੇ ਘਰ ਦੀ ਟੇਢੀ ਵਧੀਆ ਮਠਿਆਈ ਦਾ ਨਾ ਖਾਣ ਦੀ ਦਲੀਲ ਕੱਟ ਕੇ ਖੁਸ਼ ਕਰ ਦਿੰਦਾ। ਇਸੇ ਰਾਮ ਰੌਲੇ ਵਿੱਚ ਮਾਂ ਜਿਵੇਂ ਬੌਂਦਲੀ ਫਿਰਦੀ, ਮੈਨੂੰ ਲੱਭ ਕੇ ਪੁੱਛਦੀ, ਤੂੰ ਕੁਛ ਖਾ ਲਿਆ? ਇਸ ਵਾਰੀ ਜਦੋਂ ਭੂਆ ਜੀ ਫੁੱਫੜ ਜੀ ਆਏ, ਉਹਨਾਂ ਦੇ ਨਾਲ ਤਕੜਾ ਉੱਚਾ ਸੋਹਣਾ ਇੱਕ ਜਵਾਨ ਵੀ ਸੀ। ਪੁੱਤ ਬੁਲਾ ਲੈ, ਦੇਖ ਤੇਰੀ ਕੰਨੀ ਕਿਵੇਂ ਝਾਕਦੀ ਆ। ਦੀਪ, ਇਹ ਤੇਰਾ ਬਾਪੂ ਜੀ ਐ। ਮਾਂ ਨੇ ਪਹਿਲੀ ਵਾਰ ਸੰਗਦੇ ਜਿਹੇ ਬਾਪੂ ਜੀ ਨੂੰ ਤੇ ਦੂਜੀ ਮੈਨੂੰ ਆਖੀ।
ਬਾਪੂ ਜੀ ਮੇਰੀ ਵੱਲ ਦੇਖਦੇ ਰਹੇ। ਸ਼ੁਕਰ ਐ ਆਪਣੀ ਮਾਂ 'ਤੇ ਨਹੀਂ ਗਈ, ਕਾਲੀ ਕਲੋਟੀ 'ਤੇ, ਨਹੀਂ ਤਾਂ ਨਸਲ ਹੀ ਬਦਲ ਜਾਣੀ ਸੀ। ਛੋਟੇ ਭੂਆ ਜੀ ਬੋਲੇ। ਇਸੇ ਨੂੰ, ਗੁੱਡੀ ਜਿਹੀ ਨੂੰ ਤਾਂ ਮੈਂ ਨਾਲ ਲੈ ਜਾਣਾ ਨਾਲ ਈ। ਵੱਡੇ ਭੂਆ ਜੀ ਨੇ ਜਦੋਂ ਫੁੱਫੜ ਜੀ ਦੇ ਸਾਹਮਣੇ ਆਖਿਆ, ਕਿਸੇ ਦੀ ਨਾਂਹ ਕਰਨ ਦੀ ਹਿੰਮਤ ਨਾ ਪਈ। ਕਿਹੜੇ ਮੂੰਹ ਨਾਲ ਨਾਂਹ ਕਰਦੀ। ਦੂਜਾ ਵਿਆਹ ਕਰਵਾਏ ਨੂੰ ਵੀ 10 ਸਾਲ ਹੋ ਗਏ ਸਨ। ਫੁੱਫੜ ਜੀ ਦੇ ਘਰ ਕੋਈ ਬੱਚਾ ਨਹੀਂ ਸੀ ਹੋਇਆ। ਚੱਲੇਂਗੀ ਸਾਡੇ ਨਾਲ? ਉੱਥੇ ਆਪਣੀ ਕੋਠੀ ਆ, ਬਾਗ ਆ, ਬਹੁਤ ਸਾਰੇ ਖਿਡੌਣੇ ਨੇ ਬੱਗੀਆਂ ਨਾਲੇ, ਪੜ੍ਹਨ ਲਾ ਦਿਆਂਗੇ, ਹੈ ਨਾ? ਭੂਆ ਜੀ ਨੇ ਮੈਨੂੰ ਪੁੱਛਿਆ। ਜਦੋਂ ਆਖਿਆ ਕਰੂੰ, ਕਾਰ 'ਚ ਆ ਕੇ ਮਿਲਾ ਲਿਆ ਜਾਇਆ ਕਰਾਂਗੇ। ਫਿਰ ਭੂਆ ਜੀ ਦੀ ਦਾਦੀ ਮਾਂ ਝਾਕ ਵੱਲ ਝਾਕ ਕੇ ਬੋਲੇ, ਉਹਨੇ ਕੀ ਆਖਣਾ ਸੀ, ਪਰ ਮੈਨੂੰ ਪਤਾ ਉਸ ਰਾਤ ਦਾਦੀ ਮਾਂ ਨੇ ਰੋਟੀ ਨਹੀਂ ਖਾਧੀ। ਅਗਲੇ ਦਿਨ ਭੂਆ ਜੀ ਨੇ ਆਪ ਮੇਰੇ ਵਾਲ ਵਾਹੇ, ਨਵਾਂ ਫਰਾਕ ਪਾਇਆ, ਮੇਰੇ ਫਰਾਕ ਨੂੰ ਸੈਂਟ ਲਾਇਆ। ਹੈ ਕੁੜੀਏ, ਬੀਬੀ ਗੁਲਾਬ ਕੁਰੇ, ਤੂੰ ਫਿਰ ਰਾਣੀਆਂ ਦੇਖੀਆਂ ਨੇ ਉੱਥੇ? ਕਿਹੋ ਜਿਹੀਆਂ ਹੁੰਦੀਆਂ ਨੇ? ਉੱਥੇ ਤਾਂ ਅਖੇ ਇੱਕ ਗੁਰਦੁਆਰਾ ਵੀ ਆ ਜਿੱਥੇ ਸੁੱਖਣਾ ਵਰ ਆਉਂਦੀਆਂ ਨੇ। ਅਖੇ ਉੱਥੇ ਚੀਰੇ ਬੜੇ ਸੋਹਣੇ ਰੰਗ ਦੇ ਨੇ। ਬਹੂਆਂ, ਬੁੜ੍ਹੀਆਂ ਤੇ ਕੁੜੀਆਂ ਝੁੰਮਟ ਵਿੱਚ ਘੇਰੇ ਭੂਆ ਜੀ ਨੂੰ ਜੈਕੌਰ, ਨਿਹਾਲਕੌਰ, ਬਚਨੀ, ਸ਼ਾਂਤੀ ਏਦੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛਦੀਆਂ। ਇਸ ਭੀੜ ਭੜੱਕੇ ਜਿਹੇ ਵਿੱਚ ਸਭ ਤੋਂ ਅੱਖ ਬਚਾ ਕੇ ਉਹ ਸਾਂਵਲੀ ਸੁਨੱਖੀ ਜਵਾਨ ਲੜਕੀ ਜੋ ਚੁੱਪਚਾਪ ਘਰ ਵਿੱਚ ਕੰਮ ਕਰਦੀ ਤੁਰੀ ਫਿਰਦੀ ਹੁੰਦੀ ਸੀ, ਜਿਸ ਵੱਲ ਮੈਂ ਕਦੇ ਬਹੁਤਾ ਧਿਆਨ ਨਹੀਂ ਸੀ ਦਿੱਤਾ, ਉਸ ਦਿਨ ਮੈਨੂੰ ਸੱਦ ਕੇ ਪਿਛਲੇ ਅੰਦਰ ਲੈ ਗਈ। ਤੂੰ ਚੱਲੀ ਆਂ ਫਿਰ? ਆਖ ਉਹ ਮੇਰੇ ਸਿਰ 'ਤੇ, ਮੂੰਹ 'ਤੇ, ਬਾਹਾਂ 'ਤੇ ਹੱਥ ਫੇਰਦੀ, ਪਿਆਰ ਦਿੰਦੀ ਛਮ-ਛਮ ਰੋਈ ਜਾ ਰਹੀ ਸੀ। ਮੈਨੂੰ ਭੁੱਲ ਤਾਂ ਨਹੀਂ ਜਾਏਂਗੀ? ਮੈਨੂੰ ਚਿੱਠੀਆਂ ਪਾਇਆ ਕਰੇਂਗੀ? ਤੇਰੇ ਬਿਨਾਂ ਮੇਰਾ ਜੀਅ ਕਿਵੇਂ ਲੱਗੂ? ਆਪਣੇ ਬਾਬਾ ਜੀ ਨੂੰ ਆਖ ਦੇ ਬਈ ਮੈਂ ਨਹੀਂ ਜਾਣਾ ਤੇ ਇਹ ਮੇਰੀ ਬੀਜੀ ਸੀ। ਫੇਰ ਠੀਕ ਆ, ਅਸੀਂ ਲੈ ਜਾਈਏ ਨਾ ਦੀਪ ਨੂੰ? ਫੁੱਫੜ ਜੀ ਨੇ ਜਦੋਂ ਬਾਬਾ ਜੀ ਨੂੰ ਆਖਿਆ ਤਾਂ ਉਹ ਕੁਝ ਗੰਭੀਰ ਜਿਹੇ ਹੋ ਕੇ ਆਖਣ ਲੱਗੇ, ਹੁਣੇ ਲੈ ਕੇ ਜਾਣੀ ਆ? ਸ਼ਾਇਦ ਉਹਨਾਂ ਦਾ ਮਤਲਬ ਸੀ ਹੁਣ ਤਾਂ ਵੇਲਾ ਟਪਾਓ, ਫੇਰ ਦੇਖੀ ਜਾਊ। ਐਤਕੀਂ ਤਾਂ ਅਸੀਂ ਆਏ ਹੀ ਸੀ ਇਸ ਨੂੰ ਲੈਣ, ਭੂਆ ਜੀ ਨੇ ਜ਼ੋਰ ਨਾਲ ਜ਼ੋਰ ਪਾਇਆ। ਦੇਖੋ ਸਾਊ, ਲੈ ਬੇਸ਼ੱਕ ਜਾਓ, ਪਰ ਚੰਗਿਓ ਰੱਖਿਓ, ਸਾਨੂੰ ਤਾਂ ਇਹ ਸੱਤਾਂ ਪੁੱਤਾਂ ਤੋਂ ਪਿਆਰੀ ਆ। ਬਾਕੀ ਖਰਚ ਸਾਲ ਦਾ ਮੈਂ ਹੀ ਦੇ ਦਿਆ ਕਰੂੰਗਾ ਇਸ ਦਾ, ਪੜ੍ਹਨ ਲਾ ਦਿਓ।
ਮੈਂ ਸਭ ਕੁਝ ਸੁਣ ਰਹੀ ਸੀ, ਸਭ ਕੁਝ ਦੇਖ ਰਹੀ ਸੀ, ਪਰ ਇਸ ਰਾਮ ਰੌਲੇ ਜਿਹੇ ਵਿੱਚ ਕੁਝ ਵੀ ਸੋਚ ਨਹੀਂ ਰਹੀ ਸੀ, ਕੁਝ ਵੀ ਮਹਿਸੂਸ ਨਹੀਂ ਕਰ ਰਹੀ ਸੀ। ਆਥਣੇ ਡਿੱਕ ਡੋਲੇ ਖਾਂਦੀ ਬਾਹਾਂ ਲੰਘ ਕੇ ਕੱਲਰਾਂ ਵਿੱਚੀਂ ਹੁੰਦੀ ਕਾਰ ਜਦੋਂ ਪਿੰਡ ਦੀ ਜੂਹ ਛੱਡ ਕੇ ਜਰਗ ਦੇ ਪੁਲ ਤੋਂ ਨਹਿਰ ਦੀ ਪਟੜੀ 'ਤੇ ਆ ਚੜ੍ਹੀ, ਮੇਰੇ ਅਜੀਬ ਕਿਸਮ ਦਾ ਹੌਲ ਪਿਆ ਤੇ ਮੈਂ ਪਿਛਲੇ ਸੀਸੇ ਵਿੱਚੋਂ ਮੁੜ ਕੇ ਪਿੰਡ ਵੱਲ ਝਾਕੀ। ਆਪਾਂ ਅੱਜ ਹੀ ਜਾ ਕੇ ਨਵੀਆਂ-ਨਵੀਆਂ ਫਰਾਕਾਂ ਲਵਾਂਗੇ ਪੰਨਾ ਲਾਲ ਦੀ ਦੁਕਾਨ ਤੋਂ ਤੇ ਘਰਾ ਰਾਮ ਦੀ ਦੁਕਾਨ ਤੋਂ ਖਿਡੌਣੇ, ਨਾਲੇ ਉੱਥੇ ਤੇਰੀ ਇੱਕ ਹੋਰ ਬੀਜੀ ਵੀ ਆ, ਫੁੱਫੜ ਜੀ ਨੇ ਸਿਰ 'ਤੇ ਹੱਥ ਫੇਰਦੇ ਆਖਿਆ। ਆਪਾਂ ਕੱਲ੍ਹ ਹੀ ਮਿਲਣ ਆ ਜਾਂਗੇ, ਭੂਆ ਜੀ ਨੇ ਮੇਰੀਆਂ ਭਰੀਆਂ ਅੱਖਾਂ ਵੱਲ ਝਾਕ ਕੇ ਆਖਿਆ। ਤੇ ਕਾਰ ਨਹਿਰ ਦੇ ਕੰਢੇ-ਕੰਢੇ ਤੁਰੀ ਜਾ ਰਹੀ ਸੀ ਤੇ ਨਾਲ-ਨਾਲ ਹੀ ਨਹਿਰ ਤੁਰੀ ਜਾ ਰਹੀ ਸੀ। ਹਨੇਰਾ ਪੈਣ ਤੋਂ ਪਹਿਲਾਂ ਅਸੀਂ ਪਟਿਆਲੇ ਪਹੁੰਚ ਗਏ। ਇਹ ਕੋਠੀ, ਬਾਗ, ਤਲਾਅ, ਨੌਕਰ, ਬੱਗੀ, ਕਮਰਿਆਂ ਵਿੱਚ ਵੱਡੇ-ਵੱਡੇ ਸ਼ੀਸ਼ੇ, ਸੋਫੇ, ਕੁਰਸੀਆਂ, ਕਾਲੀਨ, ਨਿੱਕੇ-ਨਿੱਕੇ ਚੱਤਲ ਕੁੱਤੇ, ਪਿੰਜਰੇ ਵਿੱਚ ਮੈਨਾ, ਸਭ ਕੁਝ ਹੀ ਓਪਰਾ-ਓਪਰਾ ਲੱਗਿਆ ਤੇ ਉਸ ਰਾਤ ਆਪਣੇ ਆਪ ਨਾਲ ਗੱਲਾਂ ਕਰਦੀ ਸਰ੍ਹਾਣੇ ਵਿੱਚ ਮੂੰਹ ਦੇ ਕੇ ਬਹੁਤ ਦੇਰ ਤੱਕ ਮੈਂ ਚੁੱਪਚਾਪ ਰੋਂਦੀ ਰਹੀ। ਅਗਲੇ ਦਿਨ ਭੂਆ ਜੀ ਪਰਦਿਆਂ ਵਾਲੀ ਕਾਰ ਵਿੱਚ ਬਿਠਾ ਕੇ ਨੇਰੇ-ਨੇਰੇ ਗੁਰਦੁਆਰੇ ਲੈ ਗਏ। ਗੇਂਦਾ ਰਾਮ ਨਾਲ ਕਾਲੀ ਦੇਵੀ ਦਾ ਮੰਦਰ ਦੇਖਣ ਭੇਜਿਆ। ਘਵਾ ਰਾਮ ਦਿਓ ਕਿੰਨੇ ਹੀ ਖਿਡੌਣੇ ਆ ਗਏ, ਪਰ ਮੇਰਾ ਮਨ ਕਰੇ ਇਹ ਖਿਡੌਣੇ, ਜਿਨ੍ਹਾਂ ਵਿੱਚ ਇੱਕ ਬਲੈਤੀ ਗੁੱਡੀ ਵੀ ਸੀ, ਲੈ ਕੇ ਪਿੰਡ ਮਾਂ ਕੋਲ ਚਲੀ ਜਾਵਾਂ। ਤੀਸਰੇ ਦਿਨ ਆਥਣੇ ਬਾਬਾ ਜੀ ਆ ਗਏ। ਆਖਣ ਲੱਗੇ, ਮੈਂ ਆਖਿਆ ਪਤਾ ਲਿਆਵਾਂ ਬਈ ਦੀਪ ਦਾ ਜੀਅ ਲੱਗ ਗਿਆ, ਤੇ ਨਾਲੇ ਬੜੇ ਉਦਾਸ ਮੂੰਹ ਨਾਲ ਦੱਸਿਆ, ਪੰਡਤ ਤਾਂ ਆਖਦਾ ਸੀ ਐਤਕੀਂ ਲੜਕਾ ਹੋਊ, ਪਰ ਫੇਰ ਲੜਕੀਓ ਹੋ ਗਈ। ਲੈ ਹੈ ਭੋਰਾ ਭਰ ਦੇ ਮੁੰਡੇ ਤੇ ਤਿੰਨ ਧੀਆਂ ਹੋ ਗਈਆਂ। 5 ਸਾਲ ਅਜੇ ਵਿਆਹ ਨੂੰ ਨਹੀਂ ਹੋਏ, ਭੂਆ ਜੀ ਆਖ ਰਹੇ ਸਨ। ਜਿੱਥੇ ਲੋੜ ਹੁੰਦੀ ਐ ਉੱਥੇ ਦਿੰਦਾ ਨਹੀਂ ਰੱਬ, ਇਹ ਸਾਡੇ ਹੋ ਜਾਂਦੀ, ਵੱਡੀ ਭੂਆ ਜੀ ਨੇ ਕੁਵੇਲੇ ਦਾਤਣ ਕਰਦਿਆਂ ਆਖਿਆ। ਚਲੋ ਸਾਊ ਇਹਨਾਂ ਦੇ ਆਪਣੇ ਭਾਗ ਖਾਣੇ ਨੇ, ਬਾਬਾ ਜੀ ਬੋਲੇ। ਆਈਆਂ ਗਲ ਲਾਈਆਂ, ਹੁਣ ਸਿੱਟੀਆਂ ਥੋੜ੍ਹੀ ਜਾਂਦੀਆਂ ਨੇ। ਚੱਲ ਤੁਹਾਡੇ ਕੋਲ ਤਾਂ ਦੋ ਹੀ ਹੋਈਆਂ, ਦੀਪ ਹੁਣ ਸਾਡੀ ਹੋ ਗਈ, ਭੂਆ ਜੀ ਆਖ ਰਹੇ ਸਨ। ਬਾਬਾ ਜੀ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਸੀ, ਪਰ ਲੱਗਦਾ ਸੀ ਇਸ ਗੱਲ ਨਾਲ ਉਹਨਾਂ ਦਾ ਮੂੰਹ ਕਸੈਲਾ-ਕਸੈਲਾ ਹੋ ਜਾਂਦਾ ਸੀ। ਚਲੋ ਅਜੇ ਤੁਹਾਡੇ ਕੋਲ ਹੈ, ਪਰ ਵਿਆਹ ਇਸ ਦਾ ਮੈਂ ਆਪਣੇ ਘਰ ਹੀ ਕਰੂੰ, ਬਾਬਾ ਜੀ ਨੇ ਗੰਭੀਰ ਹੋ ਕੇ ਕਿਹਾ।
ਲੈ ਸੁਣੋ, ਅਜੇ 4 ਸਾਲ ਦੀ ਹੋਈ ਨਹੀਂ ਤੇ ਇਹਨਾਂ ਨੂੰ ਵਿਆਹ ਦਾ ਫਿਕਰ ਪੈ ਗਿਆ, ਫੁੱਫੜ ਜੀ ਰੇਡੀਓ ਦੀ ਸੂਈ ਇੱਧਰੋਂ ਉੱਧਰ ਘੁਮਾਉਂਦੇ ਬੋਲੇ। ਧੀਆਂ ਦਾ ਤਾਂ ਜੰਮਦਿਆਂ ਦਾ ਹੀ ਮਾਪਿਆਂ ਨੂੰ ਫਿਕਰ ਪੈ ਜਾਂਦੇ, ਵੱਡੇ ਭੂਆ ਜੀ ਆਖ ਰਹੇ ਸਨ। ਦੇਖੀਏ ਫਿਰ ਹੁਣੇ ਕੋਈ ਸਰਦਾਰਾਂ ਦਾ ਮੁੰਡਾ ਜਿਹਦੀ ਮਾਂ ਮਰੀ ਹੋਵੇ, ਫੁੱਫੜ ਜੀ ਨੇ ਮਜ਼ਾਕ ਕੀਤਾ। ਲੈ ਇੱਕ ਮਰੀ ਹੋਈ ਹੋਊ, ਦੋ ਮਰੀਆਂ ਹੋਈਆਂ ਹੋਣਗੀਆਂ, ਸਾਰੀਆਂ ਥੋੜ੍ਹੇ ਮਰੀਆਂ ਹੋਈਆਂ ਹੋਣਗੀਆਂ ਮੁੰਡੇ ਦੀਆਂ ਮਾਵਾਂ। ਇੱਥੇ ਹੈ ਕਿਹੜਾ ਸਰਦਾਰ ਜਿਹਦੇ ਦੋ ਚੌਂ ਤੋਂ ਘੱਟ ਵਹੁਟੀਆਂ ਹੋਣ, ਵੱਡੇ ਭੂਆ ਜੀ ਦੱਸ ਰਹੇ ਸਨ। ਇਹ ਸਭ ਕੁਝ ਮੈਨੂੰ ਕਿਵੇਂ ਯਾਦ ਹੈ? ਇਹ ਸਭ ਕੁਝ ਨਹੀਂ, ਬਹੁਤ ਕੁਝ ਵਿੱਚੋਂ ਕੁਝ ਹੈ ਜੋ ਯਾਦ ਹੈ। ਉਹ ਫਰਾਕ ਵਾਲੀ ਨਿੱਕੀ ਜਿਹੀ ਕੁੜੀ ਜੋ ਮੈਂ ਕਦੇ ਸੀ, ਉਸ ਨੂੰ ਤੁਰਦੀ ਫਿਰਦੀ ਨੂੰ ਮੈਂ ਅਜੇ ਵੀ ਦੇਖ ਸਕਦੀ ਹਾਂ। ਕੁਝ ਦਿਨਾਂ ਮਗਰੋਂ ਘਿਓ ਦੀ ਪੀਪੀ, ਦੋਵੇਂ ਭੂਆ ਜੀਆਂ ਲਈ ਚਾਂਦੀ ਦੀਆਂ ਪੰਜੇਬਾਂ, ਕੁਝ ਰੇਸ਼ਮੀ ਲੀੜੇ, ਫੁੱਫੜ ਜੀ ਲਈ ਕੰਬਲ ਤੇ ਮੇਰੇ ਲਈ ਕੁੜੀਆਂ ਤੋਂ ਬਣਵਾ ਕੇ ਲਿਆਂਦੀ ਮੋਤੀਆਂ ਦੀ ਸੱਗੀ ਫੁੱਲਾਂ ਵਾਲੀ ਗੁੱਡੀ ਲੈ ਕੇ ਦਾਦੀ ਮਾਂ ਆ ਗਈ। ਉਹ ਸੰਧਾਰਾ ਲੈ ਕੇ ਆਈ ਸੀ, ਨਾਲ ਸੰਤਾ ਨਾਈ ਸੀ। ਉਸ ਰਾਤ ਮੈਂ ਮਾਂ ਦੇ ਨਾਲ ਹੀ ਸੁੱਤੀ, ਜੀ ਲਾ ਕੇ ਪੜ੍ਹੀ ਮੇਰੀ ਧੀ, ਨਾਲੇ ਤੇਰੇ ਬਾਬਾ ਜੀ ਨੇ ਪੈਸੇ ਭੇਜੇ ਨੇ। ਉਸਨੇ ਟੀਨ ਦੀ ਭੀੜੇ ਮੂੰਹ ਵਾਲੀ ਦਵਾਤ ਵਿੱਚ ਪਾਈ ਭਾਨ ਮੈਨੂੰ ਦਿੰਦਿਆਂ ਆਖਿਆ, ਰੋਜ਼ ਸਕੂਲ ਜਾਂਦੀ ਇਸ ਵਿੱਚੋਂ ਕੱਢ ਕੇ ਲੈ ਜਾਈਂ। ਉਹ ਆਖ ਰਹੀ ਸੀ। ਮੈਂ ਨਹੀਂ ਪੜ੍ਹਨਾ, ਮੈਂ ਆਖਿਆ। ਨਾ ਮੇਰੀ ਰਾਣੀ ਧੀ, ਇਉਂ ਨਹੀਂ ਆਖੀਦਾ। ਕਿਉਂ ਪੜ੍ਹਨਾ ਕਾਹਤੋਂ ਨਹੀਂ? ਫਿਰ ਆਪਣੇ ਹੱਥੀਂ ਲਿਖ ਕੇ ਤੂੰ ਮੈਨੂੰ ਕਾਟ ਪਾ ਦਿਆ ਕਰੀਂ। ਮੈਂ ਇੱਕ ਦਿਨ ਜਾ ਕੇ ਦੇਖ ਲਿਆ, ਮੈਂ ਤਾਂ ਪੜ੍ਹਨਾ ਹੀ ਨਹੀਂ। ਤੇ ਇਸ ਤੋਂ ਮਗਰੋਂ ਅਗਲੇ ਦਿਨ, ਉਸ ਤੋਂ ਵੀ ਅਗਲੇ ਦਿਨ, ਕਦੇ ਵੱਡਿਆਂ ਦੇ, ਕਦੇ ਘੂਰ ਕੇ, ਸਾਰੇ ਜ਼ੋਰ ਲਾ ਰਹੇ, ਪਰ ਮੈਂ ਆਖਿਆ, ਮੈਂ ਸਕੂਲ ਨਹੀਂ ਜਾਣਾ, ਮੈਂ ਪੜ੍ਹਨਾ ਨਹੀਂ। ਦੋਵੇਂ ਭੂਆ ਜੀ ਜਦੋਂ ਹੰਭ ਹਾਰ ਹਟੇ, ਫੁੱਫੜ ਜੀ ਨੇ ਆਖਿਆ, ਠੀਕ ਹੈ, ਮੇਰਾ ਬੇਟਾ ਸਕੂਲ ਨਹੀਂ ਜਾਊਗਾ, ਬਿਲਕੁਲ ਨਹੀਂ ਪੜ੍ਹਾਉਣਾ। ਤੇ ਉਹਨਾਂ ਨੇ ਬਾਕੀਆਂ ਨੂੰ ਵੀ ਆਖ ਦਿੱਤਾ, ਕੋਈ ਇਸ ਨੂੰ ਸਕੂਲ ਜਾਣ ਲਈ ਨਾ ਆਖੇ। ਫਿਰ ਕਿਸੇ ਨੇ ਸਕੂਲ ਜਾਣ ਲਈ ਨਾ ਆਖਿਆ, ਪਰ ਕਦੇ-ਕਦੇ ਛੋਟੇ ਬੀਜੀ ਜਾਂ ਵੱਡੇ ਬੀਜੀ, ਅਸਲ 'ਚ ਭੂਆ ਜੀ ਜਿਨ੍ਹਾਂ ਨੂੰ ਹੁਣ ਮੈਂ ਬੀਜੀ ਆਖਦੀ ਸੀ, ਆਖਦੇ, ਪੜ੍ਹੇਂਗੀ ਨਹੀਂ ਤਾਂ ਜੱਟਾਂ ਦੇ ਘਰ ਵਿਆਹ ਹੋ ਜੂ, ਗੋਹਾ ਕੂੜਾ ਕਰਿਆ ਕਰੀਂ। ਪੜ੍ਹੇਂਗੀ ਨਹੀਂ ਤਾਂ ਜੱਟਾਂ ਦੇ ਘਰ ਵਿਆਹ ਹੋਊ, ਗੋਹਾ ਕੂੜਾ ਕਰਿਆ ਕਰੇਂਗੀ। ਪੜ੍ਹੇਂਗੀ ਨਹੀਂ ਤਾਂ ਅਨਪੜ੍ਹ ਰਹਿ ਜਾਏਂਗੀ। ਪੜ੍ਹੇਂਗੀ ਨਹੀਂ ਆਊਂ, ਪੜ੍ਹੇਂਗੀ ਨਹੀਂ ਤਾਂ। ਪਰ ਮੈਂ ਆਖਦੀ ਸੀ, ਮੈਂ ਪੜ੍ਹਨਾ ਨਹੀਂ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।